ਹੁਣ ਅੱਜ ਰੋਜ਼ ਬਾਹਰੋਂ ਗੱਡੀਆਂ ਭਰੀਆਂ ਆਉਂਦੀਆਂ। ਤੁਹਾਡੇ ਜਿੰਨੇ ਛੋਟੇ ਛੋਟੇ ਕਾਰੋਬਾਰ ਸੀ, ਮੈਂ ਦੇਖਿਆ ਮੇਰੇ ਸਾਹਮਣੇ ਮੇਰਾ ਇੱਕ ਮਿੱਤਰ ਸੀ, ਰਿਟਾਇਰ ਹੋ ਗਿਆ, ਡੀਜੀਪੀ ਰਿਟਾਇਰ ਹੋਇਆ ਉਹ। ਉਹਨੇ ਮੈਨੂੰ ਸੁਣਾਈ ਇੱਕ ਵਾਰੀ ਕਹਾਣੀ ਵੀ ਮੈਂ ਕਿੱਥੋਂ ਉੱਠਿਆ। ਉਹ ਕਹਿੰਦਾ, ਪਾਕਿਸਤਾਨੋਂ ਆਏ, ਬਾਪ ਮੇਰਾ ਮਾਰਿਆ ਗਿਆ, ਮਾਂ ਸੀ, ਇੱਕ ਭੈਣ ਸੀ ਤੇ ਅਸੀਂ ਜਲੰਧਰ ਜਾ ਕੇ ਟਿਕ ਗਏ। ਕੋਈ ਘਰ ਨਹੀਂ ਸੀ, ਕੋਈ ਰਸਤਾ ਨਹੀਂ ਸੀ। ਮੈਨੂੰ ਪੜ੍ਹਨ ਵਾਸਤੇ ਫੀਸ ਦੇਣ ਨੂੰ ਪੈਸੇ ਨਹੀਂ ਸੀ। ਕਹਿੰਦਾ, ਮੈਂ ਪੜ੍ਹਨ ਵੀ ਜਾਂਦਾ ਸੀ ਤੇ ਫਿਰ ਫੜ੍ਹੀ ਲਾਉਂਦਾ ਹੁੰਦਾ ਸੀ। ਇੱਕ ਕਿਸੇ ਅਮੀਰ ਪਰਿਵਾਰ ਦੇ ਮੁੰਡੇ ਨਾਲ ਦੋਸਤੀ ਹੋ ਗਈ। ਮੈਂ ਉਹਦੇ ਕੋਲ ਆਪਣਾ ਦੁੱਖ ਰੋਇਆ ਵੀ ਮੈਂ ਪੜ੍ਹ ਨਹੀਂ ਸਕਦਾ, ਮੈਂ ਆਪਣੀ ਪੜ੍ਹਾਈ ਛੱਡ ਦੇਣੀ ਹੈ। ਕਹਿੰਦਾ, ਉਹਨੇ ਕਿਹਾ, ਪੜ੍ਹਾਈ ਨਾ ਛੱਡੀਂ, ਤੇਰਾ ਖਰਚਾ ਮੈਂ ਦਊਂ। ਉਹਨੇ ਮੈਨੂੰ ਪੜ੍ਹਾ ਦਿੱਤਾ। ਪੜ੍ਹਾ ਲਿਖਾ ਕੇ ਉਹ ਆਈਪੀਐਸ ਹੋ ਗਿਆ, ਐਸਐਸਪੀ ਲੱਗ ਗਿਆ। ਜਦੋਂ ਡੀਆਈਜੀ ਸੀ, ਉਸ ਵੇਲੇ ਉਹਦੇ ਦੋਸਤ ਦੀ ਡੈਥ ਹੋ ਗਈ। ਉਹਦੀ ਇੱਕ ਭੈਣ ਸੀ, ਉਹਨੇ ਦੋਸਤੀ ਨਿਭਾਈ, ਉਸ ਭੈਣ ਦਾ ਆਪਣੀ ਭੈਣ ਨਾਲੋਂ ਵਧੀਆ ਲੱਖਾਂ ਰੁਪਇਆ ਖਰਚ ਕੇ ਵਿਆਹ ਕੀਤਾ ਔਰ ਉਹ ਡੀਜੀਪੀ ਰਿਟਾਇਰ ਹੋਇਆ। ਅੱਜ ਉਹਦੀ ਬੇਟੀ ਆਈਏਐਸ ਹੈ। ਅਸੀਂ ਹੇਠੋਂ ਚੱਲੇ। ਮੇਰੀ ਉਮਰ ਦੇ ਜਿਹੜੇ ਸੱਜਣ ਇੱਥੇ ਬੈਠੇ ਨੇ, ਉਹਨਾਂ ਨੇ ਦੇਖਿਆ ਜਦੋਂ 60ਵਿਆਂ ਤੱਕ, 60-65 ਤੱਕ, ਬੜੀ ਹੱਦ 70 ਤੱਕ ਸਾਡੇ ਲੋਕ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਸੀ ਹੁੰਦਾ, ਕੋਈ ਰੇਹੜੀ ਲਾ ਕੇ ਗੁਜ਼ਾਰਾ ਕਰਦਾ ਸੀ, ਕੋਈ ਛੋਟੀ ਜਿਹੀ ਦੁਕਾਨ ਕਰਦਾ ਸੀ। ਅੱਜ ਉਹਨਾਂ ਦੇ ਬੜੇ ਬੜੇ ਬਿਜ਼ਨਸ ਨੇ, ਹੇਠੋਂ ਉੱਠ ਕੇ ਉੱਪਰ ਪਹੁੰਚੇ। ਹੁਣ ਅਸੀਂ ਪੈਸਾ ਜਦੋਂ ਆ ਗਿਆ ਬਾਜ਼ਾਰ ਦੇ ਵਿੱਚ, ਨਵੀਂ ਪੀੜ੍ਹੀ ਨੂੰ ਕੰਮ ਲਾਉਣ ਤੋਂ ਹਟ ਗਏ। ਮੈਨੂੰ ਯਾਦ ਹੈ, ਅਸੀਂ ਜਦੋਂ ਛੋਟੇ ਹੁੰਦੇ ਸੀ, ਹਰ ਮਾਪੇ ਨੂੰ ਇਹ ਫਿਕਰ ਹੁੰਦਾ ਸੀ, ਮੈਂ ਆਪਣੇ ਬੱਚੇ ਨੂੰ ਪਹਿਲਾਂ ਜਿਹੜਾ ਸਾਡਾ ਪਿਤਾ ਪੁਰਖੀ ਧੰਦਾ ਹੈ, ਇਹ ਸਿਖਾ ਦਿਆਂ, ਇਹਨੂੰ ਖੇਤੀ ਕਰਨੀ ਸਿਖਾ ਦਿਆਂ। ਹਲ ਦੀ ਖੇਤੀ ਕਰਦੇ ਹੁੰਦੇ ਸੀ। ਮੈਨੂੰ ਯਾਦ ਹੈ, ਮੇਰੇ ਕੋਲੋਂ ਇੱਕ ਵਾਰੀ ਬਲਦ ਤੇ ਫਾਲਾ ਵੱਜ ਗਿਆ। ਹੇਠਾਂ ਵੱਡੀ ਤੂਈ ਸੀ ਉਹ ਦਿੱਬ ਦੀ, ਉਹ ਮੇਰੇ ਪੈਰ 'ਚ ਚੁੱਭ ਗਈ ਤੇ ਹਲ ਦਾ ਮੁੰਨਾ ਮੇਰੇ ਕੋਲੋਂ ਹਿੱਲ ਗਿਆ, ਫਾਲਾ ਵੱਜ ਗਿਆ ਬਲਦ ਤੇ। ਮੇਰੇ ਬਾਪੂ ਜੀ ਨੇ ਆ ਕੇ ਮੇਰੇ ਪਿੱਠ 'ਚ ਚਾਰ ਸੋਟੀਆਂ ਮਾਰੀਆਂ, ਪੁਰਾਣੀਆਂ ਮਾਰੀਆਂ, ਤੇ ਮੈਂ ਚੁੱਪ ਕਰਕੇ ਇੱਕ ਪਾਸੇ ਹਟ ਕੇ ਬਹਿ ਗਿਆ, ਰੋਣ ਲੱਗ ਪਿਆ। ਉਹਨਾਂ ਨੇ ਜਦੋਂ ਦੇਖਿਆ ਵੀ ਇਹਦੇ ਪੈਰ 'ਚੋਂ ਤਾਂ ਖੂਨ ਬਹੁਤ ਨਿਕਲਦਾ ਹੈ, ਉਹ ਮੈਨੂੰ ਕਹਿੰਦੇ, ਚੰਗਾ ਇੱਧਰ ਨੂੰ ਇੱਕ ਪਾਸੇ ਨੂੰ ਹੋ ਕੇ ਪਿਸ਼ਾਬ ਕਰ ਲੈ ਇਹਦੇ ਤੇ। ਤੇ ਮੇਰਾ ਕਹਿਣ ਤੋਂ ਮਤਲਬ, ਸਾਨੂੰ ਕੰਮ ਦੀ ਜਾਚ ਮਾਪਿਆਂ ਨੇ ਹੀ ਸਿਖਾਤੀ ਵੀ ਖੇਤੀ, ਪਹਿਲਾਂ ਖੇਤੀ ਜਿਹੜਾ ਪਿਤਾ ਪੁਰਖੀ ਧੰਦਾ ਇਹਨੂੰ ਸਿੱਖੋ।